ਆਮ ਆਦਮੀ ਪਾਰਟੀ ਦੇ ਵਿਧਾਇਕ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਅਤੇ ਕੋਈ ਸਿਵਲ ਹਸਪਤਾਲ ਦੇ ਵਿੱਚ ਰੇਡ ਕਰ ਰਿਹਾ ਹੈ ਤਾਂ ਕਈ ਸਰਕਾਰੀ ਦਫ਼ਤਰਾਂ ਦੇ ਵਿੱਚ ਚੱਕਰ ਲਗਾ ਰਹੇ ਨੇ। ਉੱਥੇ ਹੀ ਹਲਕਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਲੁਧਿਆਣਾ ਦੇ ਪਿੰਡ ਸੁਨੇਤ ਨਜ਼ਦੀਕ ਬਣੇ ਕੂੜੇ ਦੇ ਡੰਪ ਨੂੰ ਚੁਕਵਾਉਣ ਲਈ ਪਹੁੰਚੇ। ਇਸ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਇਲਾਕੇ ਦੇ ਲੋਕ ਪਿਛਲੇ ਪੰਦਰਾਂ ਸਾਲਾਂ ਤੋਂ ਕੂੜੇ ਦੇ ਡੰਪ ਦੀ ਸਮੱਸਿਆ ਤੋਂ ਪਰੇਸ਼ਾਨ ਸਨ।
ਵਾਸੀਆਂ ਦਾ ਪਹਿਲਾਂ ਤਹਿ ਦਿਲ ਤੋਂ ਧੰਨਵਾਦ ਕਰਦਾ, ਹਲਕਾ ਸਨੇਤ ਦੇ ਵਾਸੀਆਂ ਦਾ, ਜੋ ਕਿ ਪਿਛਲੇ ਪੰਦਰਾਂ ਸਾਲ ਤੋਂ ਇਹ ਸੰਤਾਪ ਭੋਗ ਰਹੇ ਸੀ, ਕੂੜੇ ਦੀ ਗੰਦਗੀ ਦਾ ਸਹਿ ਰਹੇ ਸੀ ਇਹ ਸੰਤਾਪ, ਜਿੱਥੇ ਕਿ ਇਹਨਾਂ ਦੇ ਘਰਾਂ ਤੱਕ ਕਿਲੋਮੀਟਰ ਤੱਕ ਇਹ ਕੂੜੇ ਦੀ ਗੰਦਗੀ ਦੀ ਸਮੈਲ ਜਾ ਰਹੀ ਸੀ, ਕਦੇ ਇਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਔਰ ਹੁਣ ਜਦੋਂ ਮੈਂ ਇਲੈਕਸ਼ਨ 'ਚ ਆਇਆ ਸੀ ਇੱਥੇ, ਉਦੋਂ ਮੈਂ ਵਾਅਦਾ ਕਰਕੇ ਗਿਆ ਸੀ ਵੀ ਜਿਤਾਓ ਮੈਨੂੰ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਇਹ ਕੰਮ ਕਰੂੰਗਾ। ਔਰ ਵਾਕਈ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮੇਰੇ ਤੋਂ ਪਹਿਲਾਂ ਕੰਮ ਇਹੀ ਕਰਵਾਇਆ। ਔਰ ਮੈਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਸਦਕਾ, ਕਾਰਪੋਰੇਸ਼ਨ ਦੇ ਸਾਰੇ ਅਫਸਰ ਮੁਲਾਜ਼ਮਾਂ ਦੇ ਨਾਲ ਅੱਜ ਮੈਂ ਪੂਰਾ ਕੂੜੇ ਦਾ ਡੰਪ ਇਸ ਤੋਂ ਕਲੀਅਰ, ਬਿਲਕੁਲ ਕਲੀਅਰ ਕਰਾ ਰਿਹਾ। ਇਸ ਤੋਂ ਬਾਅਦ ਇੱਥੇ ਕੂੜੇ ਦਾ ਇੱਕ ਕਣਕਾ ਵੀ ਨਜ਼ਰ ਨਹੀਂ ਆਏਗਾ। ਇਹ ਚੀਜ਼ ਦਾ ਮੇਰਾ ਵਾਅਦਾ ਸਾਰੀ ਸੰਗਤ ਦੇ ਵਿੱਚ।
ਪੱਕਾ ਹੱਲ ਕੀਤਾ ਜਾਊਗਾ ਜੀ?
ਪੱਕਾ ਹੱਲ ਕਰਤਾ ਜੀ, ਅਸੀਂ ਸਾਰੇ ਕੰਪੈਕਟਰਾਂ ਤੇ ਇਹਨਾਂ ਦੀ ਡਿਸਟ੍ਰੀਬਿਊਟ ਕਰਤਾ ਕੂੜਾ ਵੀ, ਕਿੰਨਾ ਕਿੰਨਾ ਕੂੜਾ ਤੁਸੀਂ ਕਿੱਥੇ ਲਿਜਾਣਾ, ਤਾਂ ਕਿ ਇੱਥੇ ਕੋਈ ਪ੍ਰੋਬਲਮ ਨਾ ਆਵੇ ਦੁਬਾਰਾ ਤੋਂ।
ਜਿਹੜੇ ਹੋਰ ਕੂੜੇ ਦੇ ਢੇਰ ਨੇ ਜਾਂ
ਸਾਰਿਆਂ ਦੇ ਇੱਦਾਂ ਹੀ ਹੋਏਗਾ, ਜਿੱਥੇ ਕੰਪੈਕਟਰ ਨਵੇਂ ਲੱਗਣ ਵਾਲੇ ਆ ਅਸੀਂ ਉਹ ਵੀ ਲਾਵਾਂਗੇ, ਪਰ ਟੈਂਪਰੇਰੀ ਅਸੀਂ ਜਿੱਥੇ ਮਰਜ਼ੀ ਕੂੜੇ ਨੂੰ ਲੈ ਕੇ ਜਾਈਏ, ਕੂੜਾ ਮੇਰੇ ਹਲਕਾ ਪੱਛਮੀ ਦੇ ਵਿੱਚ ਖੁੱਲਾ ਨਜ਼ਰ ਨਹੀਂ ਆਊਗਾ।
ਅੱਛਾ, ਸਾਰੀ ਜਿਹੜੀ ਆਪ ਦੀ ਟੀਮ ਆ, ਜਿੰਨੇ ਵਿਧਾਇਕ ਜਿੱਤੇ ਨੇ, ਸਾਰੀ ਐਕਸ਼ਨ ਮੋਡ 'ਚ ਨਜ਼ਰ ਆ ਰਹੇ ਨੇ। ਸਾਰੇ ਹੀ ਜਿਹੜੇ ਨੇ, ਕੋਈ ਹਸਪੀਟਲਾਂ ਜਾ ਰਿਹਾ, ਕੋਈ ਕਾਰਪੋਰੇਸ਼ਨ ਜਾ ਰਿਹਾ, ਕੋਈ ਥਾਣਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਦੇਖੋ ਤਾਣਾ ਬਾਣਾ ਇੰਨੇ ਪਿਛਲੀਆਂ ਸਰਕਾਰਾਂ ਦੇ ਇਹਨਾਂ ਦੇ ਮੰਤਰੀਆਂ ਨੇ ਕੰਮ ਖਰਾਬ ਕੀਤੇ ਹੋਏ ਸੀ, ਐਮਐਲਏ ਨੇ, ਤੇ ਇਹਨਾਂ ਦਾ ਧਿਆਨ ਹੀ ਨਹੀਂ ਸੀ। ਹੁਣ ਅਸੀਂ ਲੋਕਾਂ ਨੂੰ ਜਾਗਰਤ ਕੀਤਾ ਔਰ ਅਸੀਂ ਕੰਮ ਕਰ ਰਹੇ ਹਾਂ। ਸਾਨੂੰ ਥੋੜਾ ਟਾਈਮ ਦਿਓ, ਦੇਖੋ ਅਸੀਂ ਕਿੰਨਾ ਕੰਮ ਕਰਦੇ ਹਾਂ।
ਅੱਛਾ, ਜੇ ਗੱਲ ਕਰੀਏ ਵੀ ਕੱਲ੍ਹ ਨੂੰ ਜਿਹੜੀਆਂ ਨੇ ਅ, ਬਸੰਤੀ ਰੰਗ ਦੀਆਂ ਜਿਹੜੀਆਂ ਚੁੰਨੀਆਂ ਮਹਿਲਾਵਾਂ ਨੂੰ ਲੈ ਕੇ ਆਉਣ ਨੂੰ ਕਿਹਾ ਗਿਆ ਤੇ ਮ- ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹ ਕੇ ਆਉਣ ਦਾ ਜਿਹੜਾ ਸੁਨੇਹਾ ਦਿੱਤਾ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ ਕੀ?
ਦੇਖੋ, ਇਹ ਰੰਗਲਾ ਪੰਜਾਬ ਬਣਾਉਣਾ ਜੋ ਪਿੰਗਲਾ ਹੋ ਚੁੱਕਿਆ, ਉਹਦੇ ਲਈ ਇਨਕਲਾਬ ਦੀ ਲਹਿਰ ਜ਼ਰੂਰੀ ਹੈ। ਜੋ ਸਾਡੇ ਭਗਵੰਤ ਮਾਨ ਜੀ, ਕੇਜਰੀਵਾਲ ਨੇ ਆਪਣੀ ਲਹਿਰ ਚਲਾ ਦਿੱਤੀ ਹੈਗੀ ਆ, ਉਹਦੇ ਅਸੀਂ ਛੋਟੇ ਜਿਹੇ ਦਰਬਾਰੀ ਆ ਔਰ ਪਹਿਰੇਦਾਰ ਆਪਣੇ ਸਮਾਜ ਦੇ, ਆਪਣੇ ਹਲਕਾ ਪੱਛਮੀ ਦੇ, ਸਾਰੇ ਆਪੋ ਆਪਣੇ ਹਲਕਿਆਂ ਦੇ ਪਹਿਰੇਦਾਰ ਨੇ। ਔਰ ਸਾਡਾ ਕੰਮ ਬਣਦਾ ਅਸੀਂ ਜਾਗਦੇ ਰਹੋ ਵੀ ਕਹੀਏ ਔਰ ਚੋਰਾਂ ਨੂੰ ਫੜੀਏ ਵੀ, ਚੌਕੀਦਾਰ ਚੋਰ ਚੋਰ ਵੀ ਵਿਸਲ ਮਾਰ ਕੇ ਫੜਦੇ ਆ ਨਾ, ਔਰ ਚੋਰ ਵੀ ਫੜਨੇ ਆ ਔਰ ਸਫਾਈ ਵੀ ਰੱਖਣੀ ਆ, ਹਰ ਘਰ ਦੀ ਰਾਖੀ ਵੀ ਕਰਨੀ, ਹਰ ਘਰ ਦੀ ਦੇਖਭਾਲ ਵੀ ਅਸੀਂ ਲੋਕਾਂ ਨੇ ਕਰਨੀ।
ਕਿਤੇ ਨਾ ਕਿਤੇ ਤੁ- ਤੁਹਾਡੇ ਵੱਲੋਂ ਵੀ ਇਲਜ਼ਾਮ ਲਗਾਏ ਸੀ ਨਸ਼ੇ ਨੂੰ ਲੈ ਕੇ ਵੀ ਨਸ਼ਾ ਜਿਹੜਾ ਵਿਕਦਾ ਵਾ।
ਬਿਲਕੁਲ, ਨਸ਼ੇ ਦੇ ਉੱਤੇ ਮੇਰੀ ਖਾਸ ਖਾਸ ਚੁਣੌਤੀ ਹੈ ਸਾਰੇ ਨਸ਼ਾ ਤਸਕਰਾਂ ਨੂੰ ਕਿ ਭੱਜ ਜਾਓ, ਇਕੱਤੀ ਮਾਰਚ ਤੱਕ ਭੱਜ ਜਾਓ। ਤੁਹਾਨੂੰ ਦਸ ਦਿਨ ਦੇ ਤੇ ਆਪਣੇ ਬੋਰੀਆ ਬਿਸਤਰਾ ਗਾਇਬ ਕਰ ਲਓ।
ਇਕੱਤੀ ਮਾਰਚ ਤੋਂ ਬਾਅਦ ਜੇ ਮੈਨੂੰ ਕੋਈ ਦੇਖ ਗਿਆ, ਮੈਂ ਪੁੱਠਾ ਟੰਗ ਦੇਣਾ। ਲਿਸਟਾਂ ਮੇਰੇ ਕੋਲ ਸਾਰਿਆਂ ਦੀਆਂ ਹੈਗੀਆਂ। ਇਸ ਤੋਂ ਬਾਅਦ ਉਹ ਵੀ ਐਕਸ਼ਨ ਹੋਣਾ, ਤੁਸੀਂ ਦੇਖੀ ਚੱਲੋ। ਅਸੀਂ ਇੱਕ ਮਹੀਨੇ ਦੇ ਵਿੱਚ ਨਸ਼ਾ ਵੀ ਇੱਥੋਂ ਭਜਾਵਾਂਗੇ, ਪੂਰਾ ਜ਼ੋਰ ਲਾਉਣਾ। ਦੇਖੋ, ਅਸੀਂ ਭਜਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ, ਕਿੱਥੋਂ ਕਿੱਥੋਂ ਲੀਕੇਜ ਆ, ਕਿੱਥੋਂ ਆਉਂਦਾ, ਕਿੱਥੋਂ ਜੜ ਕਿੱਥੇ, ਇਸ ਤੇ ਜੜ ਤੱਕ ਜਾਣਾ, ਕਿੱਥੋਂ ਕਿੱਥੋਂ ਇਹ ਛੋਟੇ ਤਸਕਰ ਆ ਕੇ ਸਾਡੇ ਬੱਚਿਆਂ ਦੀ ਜ਼ਿੰਦਗੀਆਂ ਤਬਾਹ ਕਰਦੇ ਆ। ਔਰ ਹਾਂ, ਅਸੀਂ ਬੱਚਿਆਂ ਨੂੰ ਬੇਨਤੀ ਲੈਣੀ ਆ ਵੀ ਛੱਡ ਦਿਓ ਔਰ ਤੁਸੀਂ ਆਪਣਾ ਇਲਾਜ ਕਰੋ, ਅਸੀਂ ਤੁਹਾਡਾ ਇਲਾਜ ਵੀ ਕਰਾਵਾਂਗੇ। ਉਹ ਵੀ ਲਈ ਵੀ ਅਸੀਂ ਜਿਹੜੇ ਰਿਹੈਬਿਲਿਟੇਟ ਸੈਂਟਰ ਨੇ, ਅਸੀਂ ਉਹਨਾਂ ਨਾਲ ਵੀ ਸੰਪਰਕ ਦੇ ਵਿੱਚ, ਐਨਜੀਓਜ਼ ਨੂੰ ਸੰਪਰਕ 'ਚ ਲੈ ਚੁੱਕਿਆ ਮੈਂ, ਔਰ ਬਹੁਤ ਜਲਦੀ ਉਹ ਬੱਚਿਆਂ ਦਾ ਵੀ ਅਸੀਂ ਇਲਾਜ ਕਰਾਉਣਾ ਤਾਂ ਕਿ ਉਹ ਤੰਦਰੁਸਤ ਹੋ ਕੇ ਆਪਣੇ ਪੰਜਾਬ ਦੀ ਕਮਾਨ ਸੰਭਾਲ ਸਕਣ।
ਇੱਕ ਐਜੂਕੇਸ਼ਨ ਜਿਹੜਾ ਵੱਡਾ ਮੁੱਦਾ ਤੁਸੀਂ ਕਿਹਾ ਸੀ ਵੀ ਐਜੂਕੇਸ਼ਨ ਜਿਹੜੀ ਫ੍ਰੀ ਦਿੱਤੀ ਜਾਊਗੀ, ਇਹ ਆਮ ਆਦਮੀ ਪਾਰਟੀ ਦਾ ਜਿਹੜਾ ਮੁੱਖ ਏਜੰਡਿਆਂ ਦੇ ਵਿੱਚੋਂ ਆ।
ਬਿਲਕੁਲ,
ਕਿਤੇ ਨਾ ਕਿਤੇ ਜਿਵੇਂ ਹੁਣ ਜਿਹੜੀਆਂ ਨੇ ਐਡਮਿਸ਼ਨਾਂ ਦਾ ਟਾਈਮ ਆ, ਕੀ ਐਡਮਿਸ਼ਨਾਂ ਦੇ ਉੱਪਰ ਜਿਹੜੀ ਨਿਗਾਹ ਰੱਖੀ ਜਾਊਗੀ?
ਹਾਂ,
ਨਿਗਾਹ
ਦੇਖੋ, ਮੈਂ ਪ੍ਰਾਈਵੇਟ ਸਕੂਲ ਵਾਲਿਆਂ ਨੂੰ ਬੇਨਤੀ ਵੀ ਕਰਦਾ ਬਈ ਤੁਸੀਂ ਰੱਬ ਦੇ ਵਾਸਤੇ ਪਿੱਛੇ ਜੋ ਕੁਝ ਹੋ ਗਿਆ, ਅਸੀਂ ਪਿਛਲੀ ਗੱਲ ਕੋਈ ਨਹੀਂ ਕਰਨੀ। ਸਾਡੇ ਕਿਸੇ ਵੀ ਬੱਚੇ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਬਲੈਕਮੇਲ ਨਾ ਕੀਤਾ ਜਾਵੇ। ਜੋ ਤੁਹਾਡੀ ਬਣਦੀ ਜੈਨੂਅਨ ਫੀਸ ਆ, ਉਹ ਲਈ ਜਾਵੇ। ਜੇ ਇਕੱਠੇ ਨਹੀਂ ਦੇ ਸਕਦਾ ਕੋਈ, ਉਹ ਵੀ ਕਿਸ਼ਤਾਂ 'ਚ ਲਈ ਜਾਵੇ। ਬਾਕੀ ਸਾਡੀ ਪਾਲਿਸੀ ਸਕੂਲ ਐਕਟ ਦਿੱਲੀ ਵਾਂਗੂ ਅਸੀਂ ਬਣਾਉਣ ਜਾ ਰਹੇ ਹਾਂ, ਉਹਦੇ ਬੇਸ ਤੇ ਅਸੀਂ ਨਵੇਂ ਸਕੂਲ ਵਧੀਆ ਬਣਾ ਦੇਣੇ ਹੈਗੇ ਆ, ਜਿੱਥੇ ਸਾਨੂੰ ਐਜੂਕੇਸ਼ਨ ਫ੍ਰੀ ਮਿਲਣੀ ਆ ਔਰ ਅੱਛੇ ਸਕੂਲ ਫ੍ਰੀ ਵਧੀਆ ਮਿਲਣੇ ਆ।
ਆਖਰੀ ਸਵਾਲ ਹੈ, ਜੇ ਕੋਈ ਬੱਚੇ ਦੀ ਜਿੱਦਾਂ ਲੋਕਡਾਊਨ ਦੇ ਦੌਰਾਨ ਕਿਸੇ ਦੀ ਪੜ੍ਹਾਈ ਖੁੱਸੀ ਹੈ, ਉਹਦੇ ਵਾਸਤੇ ਵੀ ਜਿਹੜਾ ਉਪਰਾਲਾ ਕੀਤਾ ਜਾਊਗਾ ਵੀ ਬੱਚੇ ਦਾ ਭਵਿੱਖ ਜਿਹੜਾ?
ਬਿਲਕੁਲ, ਦੇਖੋ, ਸਾਡਾ ਕੰਮ ਹੀ ਜ਼ਿੰਮੇਵਾਰੀ ਆ। ਜੋ ਐਮਐਲਏ ਬਣਨਾ, ਕੋਈ ਐਮਐਲਏ ਬਣਨਾ ਨਹੀਂ ਹੁੰਦਾ। ਇਹ ਜ਼ਿੰਮੇਵਾਰੀ ਦਿੱਤੀ ਸਮਾਜ ਨੇ, ਦੋ ਲੱਖ ਬੰਦਿਆਂ ਨੇ ਮੇਰੇ ਤੇ ਮਾਣ ਕੀਤਾ, ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਪਾਈ ਆ। ਇਹ ਜ਼ਿੰਮੇਵਾਰੀ ਮੈਂ ਇੱਕ ਇੱਕ ਕਰਕੇ ਸਾਰੀਆਂ, ਅਸੀਂ ਡੇ ਨਾਈਟ ਕੰਮ ਕਰਨਾ। ਮੇਰੇ ਲਈ ਪੰਜ ਸਾਲ ਬਹੁਤ ਘੱਟ ਨੇ, ਪਰ ਮੈਂ ਫੇਰ ਵੀ ਦਿਨ 'ਚ ਜਿਹੜੇ ਕੰਮ ਪੰਦਰਾਂ ਪੰਦਰਾਂ ਸਾਲ ਦੇ ਨਹੀਂ ਸੀ ਹੋਏ, ਮੈਂ ਦਿਨ 'ਚ ਐਸੇ ਪੰਜ ਪੰਜ ਕੰਮ ਮੈਂ ਡੇਲੀ ਸੋਚਿਆ ਵੀ ਪੰਜ ਕੰਮ ਮੈਂ ਡੇਲੀ ਕਰਨੇ ਆ।
ਬਹੁਤ ਬਹੁਤ ਧੰਨਵਾਦ।
SMZ ਪੰਜਾਬ ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।